ਕੋਈ ਲੰਬੀ ਚੌੜੀ ਦਿੱਕਤ ਵਾਲੀ ਗੱਲ ਨਹੀਂ। janeu ਇੱਕ ਨਿਸ਼ਾਨ ਜਿਵੇਂ ਦਾਣੇ ਦੇ ਨਾਲ ਸ਼ੁਰੂ ਹੋ ਜਾਂਦਾ। janeu ਸਾਡੇ ਪੂਰਵਜ ਪੰਡਤ ਰੂਪ ਲਾਲ ਜੀ ਜਿਹੜੇ ਪਾਕਿਸਤਾਨ ਤੋਂ ਇੱਥੇ ਆਏ, ਬੜੀ ਪ੍ਰਭੂ ਦੀ ਕਿਰਪਾ, ਸਾਡੀ ਚੌਥੀ ਪੀੜ੍ਹੀ ਇਸ ਸੇਵਾ ਨੂੰ ਕਰ ਰਹੀ ਹੈ। ਇਹ ਗੱਦੀ ਨੂੰ ਬਖਸ਼ਿਆ ਪ੍ਰਭੂ। ਤੀਜੇ ਝਾੜੇ ਤੋਂ ਬਾਅਦ ਪ੍ਰਭੂ ਦੀ ਕਿਰਪਾ ਨਾਲ ਫਰਕ ਪੈ ਜਾਂਦਾ। ਇਹਦੇ ਵਿੱਚ ਕੋਈ ਦਕਸ਼ਨਾ ਨਹੀਂ ਲਿੱਤੀ ਜਾਂਦੀ, ਕੋਈ ਸਮਾਨ ਨਹੀਂ। ਆਪਣੀ ਮਰਜ਼ੀ ਦੇ ਨਾਲ ਕੋਈ ਪੰਜ ਰੁਪਏ ਮੱਥਾ ਟੇਕੇ, ਕੋਈ ਦਸ ਰੁਪਏ ਟੇਕੇ, ਉਹਦੀ ਇੱਛਾ ਹੈ। ਤੀਸਰੇ ਝਾੜੇ ਦੇ ਉੱਤੇ ਅੱਠ ਲੱਡੂ, ਇੱਕ janeu ਤੇ ਥੋੜ੍ਹਾ ਜਿਹਾ ਦੇਸੀ ਘਿਓ ਉਹ ਬਾਬਾ ਲਾਲ ਜੀ ਦੇ ਚਰਨਾਂ ਦੇ ਵਿੱਚ ਰਖਾਇਆ ਜਾਂਦਾ। janeu ਜਿਹੜਾ ਭਗਵਾਨ ਦੇ ਅਰਪਣ ਕਰ ਦਿੱਤਾ ਜਾਂਦਾ ਕਿ ਭਗਵਾਨ, ਇਹ janeu ਆਪਣੇ ਕੋਲ ਤੁਸੀਂ ਆਪ ਰੱਖੋ। ਪ੍ਰਸ਼ਾਦ ਜਿਹੜਾ ਲਗਾ ਕੇ ਉਹ ਸੰਗਤ ਦੇ ਵਿੱਚ ਵੰਡਿਆ ਜਾਂਦਾ। ਜੋਤ ਵਾਸਤੇ ਘਿਓ ਅਗਲਾ ਸੌ ਗ੍ਰਾਮ ਲੈ ਕੇ ਆਵੇ, ਆਪਣੀ ਇੱਛਾ ਮੁਤਾਬਕ ਜਿੰਨਾ ਲੈ ਕੇ ਆਵੇ, ਜੋਤ ਦੇ ਵਿੱਚ ਪੈ ਜਾਂਦਾ।
ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵੀ ਵਰਤਣੀਆਂ ਪੈਂਦੀਆਂ ਨੇ ਜਦੋਂ ਇੱਥੇ ਆਉਣਾ ਤੇ ਝਾੜਾ ਕਰਵਾਉਣਾ?
janeu ਦਾ ਝਾੜਾ ਜਦੋਂ ਕਰੀਦਾ ਪ੍ਰਭੂ, ਇਹੀ ਅਰਜ਼ ਕਰੀਦੀ, ਲਸਣ ਔਰ ਪਿਆਜ਼ ਦਾ ਪਰਹੇਜ਼ ਰੱਖਿਆ ਜਾਵੇ, ਸ਼ਰਾਬ ਔਰ ਨੌਨ ਵੈਜ ਦਾ ਪਰਹੇਜ਼ ਰੱਖਿਆ ਜਾਵੇ, ਜਿਸ ਦੇ ਕਾਰਨ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਇੱਕ ਐਸੀ ਬਿਮਾਰੀ ਜਿਸ ਦੇ ਨਾਲ ਜਿਹੜੇ ਇਨਸਾਨ ਨੂੰ ਹੋ ਜਾਵੇ ਤਾਂ ਉਸ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਲੋਕ ਇਲਾਜ ਕਰਵਾਉਣ ਦੇ ਲਈ ਜਗ੍ਹਾ ਜਗ੍ਹਾ ਜਾਂਦੇ ਨੇ, ਡਾਕਟਰਾਂ ਦੇ ਕੋਲ ਜਾਂਦੇ ਨੇ ਜਾਂ ਫਿਰ ਅਜਿਹੀ ਜਗ੍ਹਾ ਤੇ ਜਾਂਦੇ ਨੇ ਜਿੱਥੇ bakshish ਹੁੰਦੀ ਹੈ। ਸੋ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚਿਆ ਜਿੱਥੇ bakshish ਦੇ ਨਾਲ janeu ਦਾ ਝਾੜਾ ਕੀਤਾ ਜਾਂਦਾ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪੰਡਿਤ ਰਾਜੇਸ਼ ਭਾਰਦਵਾਜ ਜੀ ਮੌਜੂਦ ਨੇ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ।
ਅ, ਪੰਡਿਤ ਜੀ, janeu ਇੱਕ ਐਸੀ ਬਿਮਾਰੀ ਜਦੋਂ ਕਿਸੇ ਨੂੰ ਹੋ ਜਾਂਦਾ ਹੈ ਤਾਂ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਮੈਂ ਸੁਣਿਆ ਕਿ ਫੈਲਦਾ ਵੀ ਬਹੁਤ ਤੇਜ਼ੀ ਦੇ ਨਾਲ ਹੈ। ਸੋ ਇੱਥੇ janeu ਦਾ ਝਾੜਾ ਕੀਤਾ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਝਾੜਾ ਕੀਤਾ ਜਾਂਦਾ ਹੈ ਤੇ janeu ਹੁੰਦਾ ਕਿਉਂ ਹੈ?
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। janeu ਪ੍ਰਭੂ ਐਸੀ ਕੋਈ ਲੰਬੀ ਚੌੜੀ ਦਿੱਕਤ ਵਾਲੀ ਗੱਲ ਨਹੀਂ। janeu ਇੱਕ ਨਿਸ਼ਾਨ ਜਿਵੇਂ ਦਾਣੇ ਦੇ ਨਾਲ ਸ਼ੁਰੂ ਹੋ ਜਾਂਦਾ। ਅਗਰ ਉਹਦੇ ਉੱਪਰ ਦਵਾਈ ਲਗਾਈ ਜਾਵੇ ਜਾਂ ਦਵਾਈ ਖਾਈ ਜਾਵੇ ਤਾਂ ਉਹ ਫੈਲ ਦਿੰਦਾ। janeu ਸਾਡੇ ਪੂਰਵਜ ਪੰਡਤ ਰੂਪ ਲਾਲ ਜੀ ਜਿਹੜੇ ਪਾਕਿਸਤਾਨ ਤੋਂ ਇੱਥੇ ਆਏ, ਬੜੀ ਪ੍ਰਭੂ ਦੀ ਕਿਰਪਾ, ਸਾਡੀ ਚੌਥੀ ਪੀੜ੍ਹੀ ਇਸ ਸੇਵਾ ਨੂੰ ਕਰ ਰਹੀ ਹੈ। ਪਹਿਲੇ ਸਾਡੇ ਦਾਦਾ ਜੀ ਪੰਡਤ ਰੂਪ ਲਾਲ ਜੀ, ਉਸ ਤੋਂ ਬਾਅਦ ਸਾਡੇ ਚਾਚਾ ਜੀ ਪੰਡਤ ਮੇਘਰਾਜ ਜੀ, ਉਸ ਤੋਂ ਬਾਅਦ ਮੈਂ ਪੰਡਤ ਰਜੇਸ਼ ਭਾਰਦਵਾਜ, ਮੇਰੇ ਬੇਟਾ ਉਹ ਵੀ ਝਾੜਾ ਕਰਦਾ। ਇਹ ਗੱਦੀ ਨੂੰ ਬਖਸ਼ਿਆ ਪ੍ਰਭੂ। ਤੀਜੇ ਝਾੜੇ ਤੋਂ ਬਾਅਦ ਪ੍ਰਭੂ ਦੀ ਕਿਰਪਾ ਨਾਲ ਫਰਕ ਪੈ ਜਾਂਦਾ। ਇਹਦੇ ਵਿੱਚ ਕੋਈ ਦਕਸ਼ਨਾ ਨਹੀਂ ਲਿੱਤੀ ਜਾਂਦੀ, ਕੋਈ ਸਮਾਨ ਨਹੀਂ। ਆਪਣੀ ਮਰਜ਼ੀ ਦੇ ਨਾਲ ਕੋਈ ਪੰਜ ਰੁਪਏ ਮੱਥਾ ਟੇਕੇ, ਕੋਈ ਦਸ ਰੁਪਏ ਟੇਕੇ, ਉਹਦੀ ਇੱਛਾ ਹੈ। ਤੀਸਰੇ ਝਾੜੇ ਦੇ ਉੱਤੇ ਅੱਠ ਲੱਡੂ, ਇੱਕ janeu ਤੇ ਥੋੜ੍ਹਾ ਜਿਹਾ ਦੇਸੀ ਘਿਓ ਉਹ ਬਾਬਾ ਲਾਲ ਜੀ ਦੇ ਚਰਨਾਂ ਦੇ ਵਿੱਚ ਰਖਾਇਆ ਜਾਂਦਾ। janeu ਜਿਹੜਾ ਭਗਵਾਨ ਦੇ ਅਰਪਣ ਕਰ ਦਿੱਤਾ ਜਾਂਦਾ ਕਿ ਭਗਵਾਨ, ਇਹ janeu ਆਪਣੇ ਕੋਲ ਤੁਸੀਂ ਆਪ ਰੱਖੋ। ਪ੍ਰਸ਼ਾਦ ਜਿਹੜਾ ਲਗਾ ਕੇ ਉਹ ਸੰਗਤ ਦੇ ਵਿੱਚ ਵੰਡਿਆ ਜਾਂਦਾ। ਜੋਤ ਵਾਸਤੇ ਘਿਓ ਅਗਲਾ ਸੌ ਗ੍ਰਾਮ ਲੈ ਕੇ ਆਵੇ, ਆਪਣੀ ਇੱਛਾ ਮੁਤਾਬਕ ਜਿੰਨਾ ਲੈ ਕੇ ਆਵੇ, ਜੋਤ ਦੇ ਵਿੱਚ ਪੈ ਜਾਂਦਾ।
ਸੋ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵੀ ਵਰਤਣੀਆਂ ਪੈਂਦੀਆਂ ਨੇ ਜਦੋਂ ਇੱਥੇ ਆਉਣਾ ਤੇ ਝਾੜਾ ਕਰਵਾਉਣਾ?
janeu ਦਾ ਝਾੜਾ ਜਦੋਂ ਕਰੀਦਾ ਪ੍ਰਭੂ, ਇਹੀ ਅਰਜ਼ ਕਰੀਦੀ, ਲਸਣ ਔਰ ਪਿਆਜ਼ ਦਾ ਪਰਹੇਜ਼ ਰੱਖਿਆ ਜਾਵੇ, ਸ਼ਰਾਬ ਔਰ ਨੌਨ ਵੈਜ ਦਾ ਪਰਹੇਜ਼ ਰੱਖਿਆ ਜਾਵੇ, ਜਿਸ ਦੇ ਕਾਰਨ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਇਹ ਜ਼ਿਆਦਾਤਰ ਹੁੰਦਾ ਕਿਹਨਾਂ ਨੂੰ ਹੈ?
ਬੱਚਿਆਂ ਨੂੰ ਵੀ ਹੋ ਜਾਂਦਾ ਪ੍ਰਭੂ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਹੋ ਜਾਂਦਾ, ਲੇਡੀਜ਼ ਨੂੰ ਹੋ ਜਾਂਦਾ, ਕੋਈ ਦਿੱਕਤ ਨਹੀਂ।
Janeu ਹੋ ਗਿਆ, ਅਗਰ ਉਹਦੇ ਤਿੰਨ ਝਾੜੇ ਹੋ ਜਾਣ, ਤੀਜੇ ਝਾੜੇ 'ਚ ਬੜੀ ਆਰਾਮ ਨਾਲ ਫਰਕ ਪੈ ਜਾਂਦਾ।
ਸੋ ਸਿਰਫ ਤਿੰਨ ਵਾਰ ਇੱਥੇ ਆਉਣਾ ਪਊਗਾ, ਰੋਜ਼ਾਨਾ ਆਉਣਾ ਪਊਗਾ ਲਗਾਤਾਰ ਤਿੰਨ ਵਾਰ। ਜੇਕਰ ਕੋਈ ਮਿਸ ਕਰ ਜਾਂਦਾ ਹੈ, ਤਾਂ ਦੁਬਾਰਾ ਤਿੰਨੋਂ ਵਾਰ ਆਉਣਾ ਪਊਗਾ ਜਾਂ ਫਿਰ ਅਗਲੇ ਦਿਨ ਆ ਕੇ ਵੀ ਉਸ ਦਾ ਝਾੜਾ ਹੋ ਜਾਂਦਾ?
Janeu ਦਾ ਝਾੜਾ ਸਿਰਫ ਵੀਰਵਾਰ ਨਹੀਂ ਕੀਤਾ ਜਾਂਦਾ ਭਈਆ, ਰੂਟੀਨ 'ਚ ਹਰ ਰੈਗੂਲਰ ਹੁੰਦਾ। ਸ਼ੁੱਕਰ, ਸ਼ਨੀ, ਐਤ, ਸੋਮ, ਮੰਗਲ, ਬੁੱਧ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਵਿੱਚੋਂ ਮਿਸ ਹੋ ਜਾਵੇ ਤਾਂ ਦੁਬਾਰਾ ਸ਼ੁਰੂ ਕਰਕੇ ਫਿਰ ਸ਼ੁਰੂ ਕਰ ਦਈਦਾ।
ਦੁਬਾਰਾ ਅ, ਤਿੰਨੋਂ ਵਾਰ ਇਕੱਠਾ ਹੀ ਤਿੰਨ ਦਿਨ ਕਰਨਾ ਪਏਗਾ?
ਤਿੰਨ ਦਿਨ ਲਗਾਤਾਰ ਝਾੜਾ ਹੋਏਗਾ, ਤਿੰਨ ਦਿਨ ਲਗਾਤਾਰ ਝਾੜਾ ਹੁੰਦਾ। ਕਈ ਲੋਕ ਕਹਿੰਦੇ ਨੇ ਆਪਣੇ ਸਵੇਰੇ ਕਰ ਦਿਓ, ਸ਼ਾਮੀ ਕਰ ਦਿਓ। ਮੈਂ ਕਹਿੰਦਾ ਨਹੀਂ, ਝਾੜਾ ਇੱਕੋ ਵਾਰੀ ਦਿਨ ਦੇ ਵਿੱਚ ਕਰਵਾਇਆ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਸੋ ਇਹ ਬਖਸ਼ ਜਿਹੜੀ ਹੈ ਸ਼ੁਰੂਆਤ ਜਿਵੇਂ ਤੁਸੀਂ ਦੱਸਿਆ ਹੋਈ, ਤਾਂ ਕਿੰਨਾ ਅ, ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਇਹ ਝਾੜਾ ਕਰਦੇ ਆ ਰਹੇ ਹੋ?
ਤਕਰੀਬਨ ਸਰ ਜ਼ਿਆਦਾ ਨਹੀਂ, ਸੱਤਰ ਪਝੱਤਰ ਸਾਲ ਤੋਂ ਉੱਪਰ ਤਾਂ ਇਸ ਮੰਦਿਰ ਸਥਾਪਨਾ ਹੋ ਚੁੱਕੇ ਹੋਏ ਹੈ। ਪਹਿਲੇ ਸਾਡੇ ਦਾਦਾ ਜੀ ਇਸ ਮੰਦਿਰ ਦੇ ਵਿੱਚ ਸੇਵਾ ਕਰਦੇ ਸੀ, ਉਸ ਤੋਂ ਬਾਅਦ ਸਾਡੇ ਚਾਚਾ ਜੀ ਸੇਵਾ ਕਰਦੇ ਸੀ, ਫਿਰ ਪ੍ਰਮਾਤਮਾ ਨੇ ਡਿਊਟੀ ਮੇਰੇ ਲਗਾਈ, ਉਸ ਤੋਂ ਬਾਅਦ ਮੇਰਾ ਬੇਟਾ ਵੀ ਨਾਲ ਸੇਵਾ ਕਰਦਾ। ਅੜਤਾਲੀ ਸਾਲ ਉਮਰ ਤਾਂ ਮੇਰੀ ਹੈ ਇਸ ਮੰਦਿਰ ਦੇ ਵਿੱਚ ਸੇਵਾ ਕਰਦੇ ਹੋਏ, ਸਮਝ ਲਓ।
ਸੋ ਜੇਕਰ ਕੋਈ ਝਾੜਾ ਕਰਵਾਉਣਾ ਆਉਣਾ ਚਾਹੁੰਦਾ ਹੈ ਤਾਂ ਸਮਾਂ ਤੇ ਜਗ੍ਹਾ ਦੱਸ ਦਿਓ ਤਾਂ ਕਿ ਉਹ ਆ ਕੇ ਆਪਣਾ ਇੱਥੇ ਝਾੜਾ ਕਰਵਾ ਸਕਣ।
ਸਮਾਂ ਛੇ ਛੇ ਤੋਂ ਅੱਠ ਔਰ ਸਥਾਨ ਹੈ ਪ੍ਰਾਚੀਨ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ, ਖਾਟੂ ਦਵਾਰ, ਸਮਰਾਲਾ ਚੌਂਕ, ਲੁਧਿਆਣਾ, ਨਜ਼ਦੀਕ ਸ਼ਗਨ ਪੈਲਸ।